ਜਾਮਣ ਜਿਹੜੀ ਆ ਉਹ ਜਾਨ ਹੈ ਸਾਡੀ, ਪਿਓਰ ਇਨਸੂਲਿਨ ਦਾ ਸਰੋਤ ਹੈ। ਇਨਸੂਲਿਨ ਹੈ, ਪਿਓਰ ਇਨਸੂਲਿਨ ਜਾਮਣ। ਜੇ ਉਹਦੀ ਗੁਠਲੀ ਕੱਲੀ ਉਹਦੇ ਵਿੱਚੋਂ ਕੱਢ ਕੇ ਜਾਮਣ ਨੂੰ ਪਾ ਲਓ, ਇੱਕ ਵਧੀਆ ਲੈ ਲਓ, 10-20 ਕਿਲੋ ਜਾਮਣ ਲੈ ਲਓ, 50 ਲੈ ਲਓ, ਜਿੰਨੀ ਤੁਹਾਡੀ ਗੁੰਜਾਇਸ਼ ਹੈ ਲੈ ਲਓ, ਜਾਂ ਜਿੰਨੀ ਤੁਸੀਂ ਐਫਰਟ ਕਰ ਸਕਦੇ ਹੋ ਲੈ ਲਓ। ਜਾਮਣ ਨੂੰ ਲੈ ਕੇ ਉਹਨੂੰ ਇੱਕ ਡਰੰਮ 'ਚ ਸੁੱਟ ਦਿਓ। ਜਦੋਂ ਐਨ ਚੰਗੀ ਤਰ੍ਹਾਂ ਗਲ ਜੇ, ਫਿਰ ਉਹਦੇ ਵਿੱਚ ਡਾਂਗ ਸੋਟਾ ਫੇਰ ਕੇ ਉਹ ਗਿਟਕਾਂ ਕੱਢ ਲਓ, ਉਹਨੂੰ ਪੁਣ ਕੇ ਗਿਟਕਾਂ ਜਿਹੜੀਆਂ ਨੇ ਸੁਕਾ ਦਿਓ। ਗੁਟਕਾਂ ਸੁਕਾਉਣੀਆਂ ਛਾਵੇਂ ਨੇ, ਸੁਕਾ ਦਿਓ। ਸੁੱਕਣ ਤੋਂ ਬਾਅਦ ਉਹ ਉੱਪਰਲਾ ਫੁਲਕ ਜਿਹਾ ਲਾਹ ਕੇ ਵਿੱਚੋਂ ਨਿਕਲੂਗੀ ਉਹਦੇ ਅਸਲੀ ਗਿਰੀ ਕਾਲੇ ਰੰਗ ਦੀ, ਉਹ ਰੱਖੋ ਸਰ, ਪੀਸ ਕੇ ਪਾਊਡਰ ਬਣਾ ਕੇ। ਉਹ ਜਿਨ੍ਹਾਂ ਨੂੰ ਸ਼ੂਗਰ ਆ, ਉਹ ਜੇ ਅੱਧਾ ਚਮਚਾ ਰੋਜ਼ ਲੈਣ ਲੱਗ ਜਾਣ ਸਵੇਰੇ ਖਾਲੀ ਪੇਟ, ਮੈਂ ਕਹਿੰਦਾ ਉਹਨਾਂ ਨੂੰ ਸੁਭਾਸ਼ ਗੋਇਲ ਦੀ ਵੀ ਲੋੜ ਨਹੀਂ ਦਵਾਈ ਵਾਸਤੇ। ਮੈਂ ਕਹਿੰਦਾ ਜੀ ਜਿਹੜੇ ਜਿੰਮ ਕਰਦੇ ਆ, ਤੁਸੀਂ ਹੋ, ਮੈਂ ਆ, ਕੋਈ ਵੀ ਜਿਹਨੂੰ ਸ਼ੂਗਰ ਦਾ ਨੇੜੇ ਤੇੜੇ ਨਾਂ ਨਿਸ਼ਾਨ ਨਹੀਂ, ਉਹ ਵੀ ਜੇ ਲੈਣਗੇ ਬਾਡੀ ਦੇ ਵਿੱਚ ਕਦੇ ਵੀਕਨੈਸ ਨਹੀਂ ਆਉਂਦੀ। ਹੱਡੀਆਂ ਨੂੰ ਮਜ਼ਬੂਤ ਕਰਨ ਦਾ, ਕੋਲੈਸਟਰੋਲ ਨੂੰ ਕੰਟਰੋਲ ਕਰਨ ਦਾ। ਜੇ ਤੁਸੀਂ ਕਿਤੇ ਜਾਮਨ ਦੀ ਗੁਠਲੀ ਲੈਣੀ ਸ਼ੁਰੂ ਕਰ ਦਿਓ ਜਨਾਬ, ਰੱਬ ਦਿੰਦਾ ਹੀ 20 ਕੁ ਦਿਨ ਹੈ ਸਾਨੂੰ। ਉਹਨੂੰ ਪਤਾ ਹੈ ਵੀ ਜੇ ਮੈਂ ਰੋਜ਼ ਦਿੱਤੀ ਤਾਂ ਰੋਜ਼ ਖਾਣਗੇ, ਕਮਲੇ ਹੋ ਜਾਣਗੇ, ਇੰਨੀ ਝੱਲੀ ਵੀ ਨਹੀਂ ਜਾਂਦੀ। ਇਹ ਉਨੇ ਕੁ ਦਿਨ ਹੀ ਦਿੰਦਾ ਜਿੰਨੇ ਕੁ ਦਿਨ ਦੀ ਆਪਾਂ ਸਾਲ ਭਰ ਝੱਲ ਸਕਦੇ ਹਾਂ। ਤਾਂ ਉਹਦੀ ਗੁਠਲੀ ਦਾ ਪਾਊਡਰ ਬਣਾ ਕੇ ਰੱਖੋ, ਕਿਆ ਕਮਾਲ ਹੈ ਜੀ। ਬੱਚਿਆਂ ਨੂੰ ਚੁਟਕੀ ਚੁਟਕੀ ਖਵਾਉਣਾ ਸ਼ੁਰੂ ਕਰ ਦਿਓ, ਦੰਦ ਨਹੀਂ ਕਮਜ਼ੋਰ ਹੁੰਦੇ, ਡੈਂਟਿਸਟ ਕੋਲ ਨਹੀਂ ਜਾਣਾ ਪੈਂਦਾ, ਅੱਖਾਂ ਨਹੀਂ ਕਮਜ਼ੋਰ ਹੁੰਦੀਆਂ, ਆਈ ਸਪੈਸ਼ਲਿਸਟ ਕੋਲ ਨਹੀਂ ਜਾਣਾ ਪੈਂਦਾ। ਔਰ ਸਭ ਤੋਂ ਵੱਡੀ ਗੱਲ ਹੈ, ਜਿਹਦੇ ਸਰੀਰ 'ਚ ਇਨਸੂਲਿਨ ਸਟਰੋਂਗ ਹੈ ਉਹਨੂੰ ਕਿਤੇ ਜਾਣਾ ਹੀ ਨਹੀਂ ਪੈਂਦਾ।